ਇਕਾ ਕੁੱਤੇ ਦਾ ਪੁੱਤ ਪਾਕਿਸਤਾਨੀ ਮੁੱਲਾ ਜੇ ਵੀ ਤੇ ਵੀਡੀਓ ਵੀ ਸਹੀ ਏ ਆ ਕਿਸ ਮੁੰਡੇ ਨੇ ਬਾਹਰਲੇ ਰੇਸ ਚ ਪਾਈ ਆ ਆਦੀ ਪੈਣ ਤੇ ਚੜੋ ਆ ਵੇਖੋ ਇਹਦੀਆਂ ਕਰਤੂਤਾਂ ਇੱਥੇ ਐਵੇਂ ਕੁੱਟ ਦੇਣਾ ਤੂੰ ਗੁਰੂ ਨੂੰ ਐਦਾਂ ਤੂੰ ਸਿਰ ਨਹੀਂ ਢੱਕਿਆ ਤੂੰ ਤਾਂ ਟੋਪੀ ਪਾਈ ਆ ਆ ਵੇਖੋ ਸੌਲੇ ਨਾਲ ਦੱਸਣ ਡਿਆ ਫੋਰੈਂਸਿਕ ਜਾਂਚ ਕਰਾ ਲਿਓ ਪਹਿਲੋ ਵੀਡੀਓ ਦੇ ਇਹਨੂੰ ਜਵਾਬ ਦੋ ਕਿੱਥੇ ਆ ਸਾਡੇ ਸੂਰਮੇ ਜਵਾਬ ਦਓ ਇਹਨੂੰ ਜਵਾਬ ਦਓ ਠੀਕ ਆ ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਕੋਈ ਕੁਛ ਨਹੀਂ ਇਹਨੂੰ ਪਾਕਿਸਤਾਨੀ ਨੂੰ ਜਵਾਬ ਦਓ ਉਹ ਮੁੰਡਾ ਬਾਰਾ ਕਿੱਥੋਂ ਬਲਬਲਬ ਵੀਡੀਓ ਪਾਉਣ ਰਿਹਾ ਜਵਾਬ ਦਓ ਇਹਨੂੰ ਕੁੜੀਏ ਦੇ ਧੱਲੇ ਨੂੰ ਹੈ ਜਿੰਨੂੰ ਅਸੀਂ ਆਪਣਾ ਰੱਬ ਕਹਿੰਨੇ ਆ ਉਹ ਕੀ ਕਹਿਣ ਡਿਆ ਉਹਨੂੰ ਮੇਰ ਕੋ ਨਹੀਂ ਕਿਹਾ ਜਾਂਦਾ ਸੁਣ ਲਿਓ ਪੰਡੂ ਮਾਰਨ ਤੋਂ ਬਾਅਦ ਕੀ ਰਲਣ ਕਰਕੇ ਸ੍ਰੀ ਗ੍ਰੰਥਨ ਸਾਹਿਬ ਕਰਨਾ ਕੀ ਸ਼੍ਰੀ ਗ੍ਰੰਥ ਦੇ ਉਤੇ ਕਿੱਤੀ ਕਰਾਂ ਓਏ ਮੈਂ ਸ਼੍ਰੀ ਗ੍ਰੰਥ ਦੇ ਨਾਲ ਨੂੰ ਲੰਮਿਆਂ ਪਾ ਕੇ ਸ਼੍ਰੀ ਗ੍ਰੰਥ ਦੇ ਉਤੇ ਮੈਂ ਬੈਠਾ ਵੀ ਮੈਂ ਪਾਕਿਸਤਾਨ ਤੇ ਆ ਤੇ ਨੁੱਲਾ ਨੇ ਦਿੱਤਾ ਗੁਰੂ ਨਾਨਕ ਜੀ ਸੁਣ ਲਿਆ ਕਿ ਹੋਰ ਵੀ ਸੁਣਨਾ ਵਾ ਮੋਂ ਤਾਂ ਮੇਰਾ ਵੀ ਦਿਲ ਕਰਦਾ ਹੋਰ ਵੀ ਕਿਸਦਾ ਦਿਲ ਕਰਦਾ ਵੀਡੀਓ ਪਾਉਣ ਨੂੰ ਵੇਖਿਆ ਸੋਚ ਲਿਆ ਆਪਣੇ ਲੰਘੇ ਪੰਜਾਬ ਵਾਲੇ ਭਰਾਵਾਂ ਦਾ ਕੀ ਸੋਚ ਨਹੀਂ ਰੱਖਦੇ ਆ ਤਲ ਠੀਕ ਆ ਇੱਕ ਦੋ ਨਫਤ ਫਲਾਉਣ ਵਾਲਾ ਰੋਜ਼ ਲਾਈਵ ਹੁੰਦਾ ਇਹਦੇ ਪੱਕਾ ਉੱਥੇ بلوچستان ਰਹਿੰਦਾ ਹੈ ਪੰਜਾਬੀ ਇੱਥੋਂ ਦਾ ਲਾਹੌਰ ਦਾ ਹੀ ਆ ਇਹਨੇ ਕਿਹਾ ਨਾ ਇਹਦੀ ਤਲ ਦੇਖੀ ਜਾ ਨਾਲ ਨਾਲ ਇਹ ਦੀ ਐਮ ਐਸਕ੍ਰੀਨ ਰਿਕਾਰਡ ਕੀਤਾ ਲਾਈਵ ਹੁੰਦਾ ਤੇ ਇਹਨੂੰ ਪੰਪ ਦੇਣ ਵੀ ਇਹੋ ਪਾਕਿਸਤਾਨੀ ਆਉਂਦੇ ਜੇ ਤੂੰ ਇੰਨਾ ਕਿੱਥੇ ਤਰਸੀਮ ਜਸੜ ਇੱਕ ਮਾਲਕ ਦੇ ਬੱਚੇ ਹੈ ਸਰਦਾਰ ਕੀ ਮੁਹੰਮਦ ਹਨ ਤੇ ਤੂੰ ਨੇ ਕਿਹਾ ਕਹਿ ਕਹ ਪਾਕਿਸਤਾਨ ਵਾਲੇ ਆਪਣੇ ਭਰਾ ਨੂੰ ਕਿ ਇਹਨੂੰ ਹਟਾਓ ਜਾਂ ਇੱਥੇ ਕੋਈ ਕਾਰਵਾਈ ਕਰੋ ਭਈ ਤੂੰ ਕਿਸੇ ਤਰ ਮਨ ਕਿਉਂ ਮਾਰਾ ਕਹਿਂਦਿਆ ਵਾ ਤੂੰ ਕਿਉਂ ਆਹ ਕੰਮ ਕਰਦਾ ਵਾ ਹੈ ਸਾਡੇ ਪੰਜਾਬੀ ਬਰਾ ਕੀ ਕਰਦੇ ਰੀਲ ਦੱਬ ਕੇ ਆਹ ਰੀਲ ਸ਼ੇਅਰ ਕਰਦੇ ਕੁੱਤੇ ਦਾ ਪਤਾ ਲੱਗ ਜਗੇ ਦੱਬ ਕੇ ਆਹ ਰੀਲ ਸ਼ੇਅਰ ਕਰ ਦੋ ਕੁੱਤੇ ਦਾ ਹਰਾਨਦੇ ਦਾ ਪਤਾ ਲੱਗ ਸਕਦੇ ਐ ਇਦਾਂ ਅਗਲੇ ਬਣਾਉਂਦੇ ਵੀਡੀਓ ਇਦਾਂ ਤੂੰ ਤਾਂ ਬੋਲਣ ਜੋਗੇ ਵੀ ਹੈ ਨਹੀਂ ਜੋ ਯੋ ਕਿਹਨ ਬੋਲ ਕੇ ਦادیه ਮੈਂ ਮੈਂ ਤਾਂ ਜਿੰਨੇ ਜੋਗਾ ਹਾਂ ਮੈਂ ਬੋਲਦਾ ਹੀ ਨਹੀਂ ਆ ਨਾ ਭਈ ਐਦਾਂ ਤਾਂ ਮੈਨੂੰ ਸਾਡੇ ਪੰਜਾਬੀ ਨਫ਼ਰਤ ਫੁਲਾਉਂਦਾ ਤੂੰ ਸ਼ਾਲਦਾ ਤੂੰ ਨਫ਼ਰਤ ਫੁਲਾ ਇੰਨੇ ਇੱਕ 2000 ਕੁੱਤੇ ਸਾਡੇ ਪੰਜਾਬੀ ਇੰਡੀਆ ਪੰਜਾਬ ਦੇ ਕੁੱਤੇ ਮੈਨੂੰ ਮੈਸੇਜ ਕਰਦੇ ਕੁੱਤੇ ਮੈਨੂੰ ਉਹ ਕਮੈਂਟਾਂ 'ਚ ਭੌਂਕਦੇ ਆ ਕੇ ਆ ਆ ਆ ਆਜਾ ਤੁਹਾਡਾ ਲਿੰਦੇ ਪੰਜਾਬ ਵਾਲਾ ਆਪਣਾ ਭਈਆ ਤੁਹਾਡਾ ਇਹ ਇਹਦੇ ਕੋਲ ਜਵਾਬ ਮੰਗੋ ਮੇਰੇ ਕੋਲ ਨਾ ਮੰਗੋ ਠੀਕ ਹੈ ਨਾ ਇਦਾਂ ਆ ਲਾਈਵ ਆ ਰੋਜ਼ ਲਾਈਵ ਹੁੰਦਾ ਜੋ ਇਹ ਕੱਲਾ ਨਹੀਂ ਬੋਲਦਾ ਆ ਤੁਹਾਡੇ ਵੇਖ ਲੋ ਤੁਹਾਡੇ ਸਾਹਮਣੇ ਆ ਹੋਰ ਦੱਸੋ ਮੈਂ ਇਹ ਨਹੀਂ ਕਹਿੰਦਾ ਮੈਂ ਆ ਵੀਡੀਓ ਇਹ ਤੋਂ ਪਹਿਲਾਂ ਵੀ ਮੈਂ 3-4 ਵੀਡੀਓ ਇਹਦੀਆਂ ਪਾਈਆਂ ਹੋਰ ਵੀ ਬੰਦਿਆਂ ਦੀਆਂ ਪਾਈਆਂ ਜਿਹੜੇ ਲਾਈਵ ਹੋ ਗਿਆ ਕੰਮ ਕਰਦੇ ਆ ਜਿਹੜੀਆਂ ਉਹ ਐਡਿਟ ਹੋ ਹੋ ਕੇ ਇਹਨਾਂ ਸਾਡੇ ਪੰਜਾਬੀ ਇੰਸਟਾ ਤੇ ਕਿੱਦਾਂ ਇਹਨਾਂ ਨੇ ਵੀਡੀਓ ਸਿੱਟੀ ਦੇ ਜੇ ਇੱਕ ਦੋ ਤਿੰਨ ਉਹ ਬੜੀਆਂ ਜਿੱਦਾਂ ਨਾ ਬੜੀਆਂ ਪੰਜਾਬ ਦੀਆਂ ਨਾ ਬੜੀਆਂ ਭਈਆਂ ਮਾਨਸ ਕੁੜੀਆਂ ਹੁੰਦੀਆਂ ਬੜਿਆ ਪਿਆ ਹਾਂ ਜਿਸ ਸ਼ੱਕ ਨਹੀਂ ਆ ਕਿਸੇ ਪਾਪੀ ਬੰਦੇ ਨੇ ਸ੍ਰੀ ਦਰਬਾਰ ਸਾਹਿਬ ਦੀ ਵੀਡੀਓ ਐਡਿਟ ਕੀਤੀ ਹੈ ਤੇ ਇਹਨੂੰ ਜਲਦੀ ਜਲਦੀ ਸ਼ੇਅਰ ਕਰ ਦੋ ਕੁੱਤੇ ਦਾ ਪਤਾ ਲੱਗ ਲੱਗ ਸਕਦਾ ਆ ਲੱਗ ਗਿਆ ਇਹ ਪਤਾ ਲੱਗੋ ਤੁਸੀਂ ਸ਼ੇਅਰ ਕਰਨ ਜੋਗੇ ਜੋ ਬੋਲਣ ਜੋਗੇ ਵੀ ਨਹੀਂ ਜੋ ਜੇ ਕੋਈ ਬੋਲਦਾ ਤੁਸੀਂ ਉਹਨੂੰ ਦਬਾਉਣ ਦੀ ਗੱਲ ਕਰਦੇ ਜੋ ਆ ਆ ਆ ਜੇ ਤੁਹਾਡੇ ਲੈnde ਪੰਜਾਬ ਵਾਲੇ ਇਹ ਇੰਨਾ ਤੇ ਇੰਨਾ ਤਾਂ ਯਕੀਨ ਕਰਦੇ ਤੁਸੀਂ ਅਜੇ ਵੀ ਇੰਨਾ ਹੀ ਤੁਹਾਡਾ ਪਿਆਰ ਮੁਹਮਮਦ ਦਾ ਇਹਨੂੰ ਕਹੋ ਤਰ ਸੇਮ ਜਸੜ ਨੂੰ ਜਾਂ ਹੋਰ ਕਿਸ ਨੂੰ ਉੱਥੇ ਜਾਣੇ ਜੋ ਉਹਨੂੰ ਕਹਿ ਕਿ ਜਿੱਤਾ ਇੰਨੇ ਸੱਚੇ ਜੇ ਇਹਦੀ ਆਈਡੀ ਬੰਦ ਕਰਾਓ ਜਾਂ ਇਹਤੇ ਕੋਈ ਕਾਰਵਾਈ ਕਰੋ ਵੀ ਤੂੰ ਕਿਸੇ ਧਰਮ ਨੂੰ ਕਿਉਂ ਮਾੜਾ ਕਹਿੰਦਾ ਜਦੋਂ ਅਸੀਂ ਕੋਈ ਵੀ ਧਰਮ ਕਿਸੇ ਨੂੰ ਕੋਈ ਨਹੀਂ ਮਾੜਾ ਕਹਿੰਦਾ ਅਸੀਂ ਲੋਕ ਨਹੀਂ ਕਹਿ ਦਿੰਦੇ ਇਕਲੇ ਨਹੀਂ ਕੰਮ ਕਰਦੇ ਆ ਗੁੜਕਾ ਸਾਹਿਬ ਬਾੜ ਕੇ ਜਾਂ ਇਦਾਂ ਫੋਟੋ ਐਡਿਟ ਕਰਕੇ ਜਾਂ ਲਾਈਵ ਹੋ ਕੇ ਇਦਾਂ ਗਾਲਾਂ ਕੱਢਦੇ ਆ ਇਹਨਾਂ ਨੇ ਹਿੰਦੂ ਧਰਮ ਨੂੰ ਵੀ ਇਹਨਾਂ ਟਾਰਗੇਟ ਕੀਤਾ ਤੇ ਇਹਨੂੰ ਵੀ ਸਾਡੇ ਸਿੱਖ ਧਰਮ ਨੂੰ ਨਫ਼ਰਤ ਫੋਣੀ ਇਹਨਾਂ ਦੋਹਾਂ ਵਿੱਚ ਜਾ ਕੇ ਕਦੀ ਮੈਂ ਦੱਸ ਨਹੀਂ ਸਕਦਾ ਇੰਨਾ ਕੁਝ ਕਰਦੇ ਕਿਉਂ ਅੱਛਾ ਵਲਾਂ ਸਾਡੀਆਂ ਵੀ ਇਨਾਂ ਦਾ ਸਾਥ ਦਿੰਦੀਆਂ ਜਿਹੜੀਆਂ ਬੈਠੀਆਂ ਸਾਡੇ ਪੰਜਾਬ 'ਚ ਆਏ ਸਾਡੇ ਭਰਾ ਲਿੰਦੇ ਪੰਜਾਬ ਵਾਲੇ ਭਰਾ ਤੂੰ ਨਫ਼ਰਤ ਫੋਨਾ ਤੂੰ ਨਫ਼ਰਤ ਫੋਨਾ ਕੋਲਾੜੋ ਹੋ ਜਾ ਚੰਗੀ ਤਰ੍ਹਾਂ ਫੋਨਾਓ ਹਾਂ ਬੋਲੋ ਹੈ ਇੱਕ ਇੱਕ ਵੀ ਜਵਾਬ ਦੇ ਦਿਓ ਮੈਨੂੰ ਕਮੈਂਟ ਤੇ ਮੈਸੇਜ ਕਰਨ ਤੋਂ ਪਹਿਲਾਂ ਇਹ ਇਹ ਗੱਲ ਦਾ ਪਿਆਹੀ ਉਹਦੇ ਨਾਲ ਗੱਲ ਕਰਕੇ ਤੁਹਾਨੂੰ ਦੱਸਦੇ ਆ ਤੂੰ ਸਾਡੇ ਭਰਾਵਾਂ ਖਿਲਾਫ ਵੀਡੀਓ ਨਾਲ ਪਾਈ ਸਾਡੇ ਲਿੰਦੇ ਪੰਜਾਬ ਵਾਲੇ ਭਰਾਵਾ ਉਹਨਾਂ ਨੂੰ ਮਾੜਾ ਚੰਗਾ ਨਾ ਵੀ ਮੈਂ ਤਾਂ ਮਾੜਾ ਚੰਗਾ ਕਹਿੰਦਾ ਨਹੀਂ ਮੈਂ ਤਾਂ ਸੱਚ ਕਹਿੰਦਾ ਵੀ ਤੁਹਾਡਾ ਲਿੰਦੇ ਪੰਜਾਬ ਵਾਲਾ ਕੋਈ ਭਰਾ ਇਦਾਂ ਇਦਾਂ ਕਰਦਾ ਤੇ ਚਲੋ ਆ ਹਟਾ ਲਓ ਆ ਸਾਰਾ ਕੁਛ ਆ ਬਿੱਲਾ ਜਾਟੇ ਦੀ ਆਈਡੀ ਆ ਤੇ ਕਢੌਕਦੇ ਇਹ ਕੱਲਾ ਨਹੀਂ ਤੁਸੀਂ ਬਸ ਹੈਸ਼ਟੈਗ ਭਰਨਾ ਵਾ ਸਿੱਖ ਮੁਸਲਮ ਐਦਾਂ ਕਰ ਖੈਸ਼ਟੈਗ ਤਾਂ ਲੱਖਾਂ ਵੀਡੀਓ ਮਿਲ ਜਾਂਦੇ ਆ ਤੁਹਾਡੇ ਲਿੰਦੇ ਪੰਜਾਬ ਵਾਲੇ ਭਰਾਵਾਂ ਦੀਆਂ ਇਹਨਾਂ ਦੀ ਕੁੜੀ ਨੂੰ ਲਾ ਕੀ ਕਵਾਂ ਸਾਡੇ ਨਾਲ ਇੱਥੇ ਮਰ ਜਾਂਦੇ ਆ ਹੈ ਇੰਨਾ ਗੱਲਾਂ ਦਾ ਜਵਾਬ ਨਹੀਂ ਦਿੰਦੇ ਇਹ ਨਾ ਇਹ ਵੀਡੀਓ ਨਹੀਂ ਗਾ ਮਤਲਬ ਵੇਂਦੇ ਪਾਕਿਸਤਾਨ ਨੂੰ ਮੁਰਦਾਵਦ ਨਹੀਂ ਕਹਿੰਦੇ ਪਾਕਿਸਤਾਨੀ ਇਹਨਾਂ ਦੇ ਭਰਾ ਲੱਗਦੇ ਆ ਹੈ ਉਹ ਸ਼ਰਮ ਚ ਡੁੱਬ ਕੇ ਮਰ ਜਾ ਓਏ ਇਹਨਾਂ ਬਾਬਿਆਂ ਦੇ ਉੱਤੇ ਗੁਰਦੁਆਰੇ ਬਣਾ ਕੇ ਤੇ ਸੇਕੀਆਂ ਰੋਟੀਆਂ ਸੇਕਣ ਦਾ ਯਾਰ ਕੀ ਕਵਾਂ ਮੈਂ ਤੇ ਉਹਨਾਂ ਬਾਬਿਆਂ ਨੂੰ ਉਹ ਲੈਟਰਨ ਤੇ ਰੱਖ ਕੇ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਬੈਠਾ ਤੇ ਕੀ ਮੈਂ ਆਪਣੇ ਮੂੰਹੋਂ ਕੀ ਕਵਾਂ ਵੇ ਲੈ ਆ ਤੂੰ ਇਹ ਪਾਕਿਸਤਾਨੀ ਭਰਾ ਵਾ ਕੋਹਾੜ ਦੇ ਜੋ ਕਹਿੰਦੇ ਆ